ਮੇਰੇ ਵੇਹੜੇ ਦੀਏ ਨੀ ਡਰੇਕ ਜਿੰਦੇ, ਮੇਰੇ ਵੇਹੜੇ ਦੀਏ ਨੀ ਡਰੇਕ ਜਿੰਦੇ, ਫੁੱਲ ਦੇ ਦੇ ਮੈਂ ਪੇਕਿਆਂ ਨੂੰ ਜਾਵਾਂ ਜਿੰਦੇ, ਫੁੱਲ ਦੇ ਦੇ ਮੈਂ ਪੇਕਿਆਂ ਨੂੰ ਜਾਵਾਂ ਜਿੰਦੇ। ਜਦ ਮੈਂ ਪੇਕਿਆਂ ਨੂੰ ਗਈ ਜਿੰਦੇ, ਜਦ ਮੈਂ ਪੇਕਿਆਂ ਨੂੰ ਗਈ ਜਿੰਦੇ, ਬੂਹੇ ਰੱਖਿਆ ਪੈਰ ਮੈਂ ਤਾਂ ਜਾ ਜਿੰਦੇ, ਬੂਹੇ ਰੱਖਿਆ ਪੈਰ ਮੈਂ ਤਾਂ ਜਾ ਜਿੰਦੇ। ਸੋਹਣੀਆਂ ਭਾਬੀਆਂ ਨੇ ਡਾਹੇ ਨੇ ਚਰਖੇ ਜਿੰਦੇ, ਸੋਹਣੀਆਂ ਭਾਬੀਆਂ ਨੇ ਡਾਹੇ ਨੇ ਚਰਖੇ ਜਿੰਦੇ। ਮੈਨੂੰ ਕਿਸੇ ਨੇ ਆਖਿਆ ਬਹਿ ਜਾ ਕੁੜੀਏ, ਮੈਨੂੰ ਕਿਸੇ ਨਾ ਆਖਿਆ ਬਹਿ ਜਾ ਕੁੜੀਏ, ਮੈਨੂੰ ਕਿਸੇ ਨਾ ਦਿੱਤੜਾ ਪਿਆਰ ਜਿੰਦੇ, ਮੈਨੂੰ ਕਿਸੇ ਨਾ ਦਿੱਤੜਾ ਪਿਆਰ ਜਿੰਦੇ। ਮੈਨੂੰ ਚਾਚੇ ਨੇ ਆਖਿਆ ਬਹਿ ਜਾ ਕੁੜੀਏ, ਮੈਨੂੰ ਚਾਚੇ ਨੇ ਆਖਿਆ ਬਹਿ ਜਾ ਕੁੜੀਏ, ਮੈਨੂੰ ਤਾਏ ਨੇ ਦਿੱਤੜਾ ਪਿਆਰ ਜਿੰਦੇ, ਮੈਨੂੰ ਤਾਏ ਨੇ ਦਿੱਤੜਾ ਪਿਆਰ ਜਿੰਦੇ। ਚਾਚੀਆਂ ਤਾਈਆਂ ਨਾਲ ਭਰਿਆ ਵੇਹੜਾ ਜਿੰਦੇ, ਚਾਚੀਆਂ ਤਾਈਆਂ ਨਾਲ ਭਰਿਆ ਵੇਹੜਾ ਜਿੰਦੇ, ਮੈਨੂੰ ਦਿਸੇ ਨਾ ਵਿੱਚ ਮੇਰੀ ਮਾਂ ਜਿੰਦੇ, ਮੈਨੂੰ ਦਿਸੇ ਨਾ ਵਿੱਚ ਮੇਰੀ ਮਾਂ ਜਿੰਦੇ। ਚਾਚੀਆਂ ਤਾਇਆਂ ਨਾਲ ਭਰਿਆ ਵੇਹੜਾ ਜਿੰਦੇ, ਚਾਚੀਆਂ ਤਾਇਆਂ ਨਾਲ ਭਰਿਆ ਵੇਹੜਾ ਜਿੰਦੇ, ਮੈਨੂੰ ਦਿਸੇ ਨਾ ਵਿੱਚ ਮੇਰਾ ਬਾਪ ਜਿੰਦੇ, ਮੈਨੂੰ ਦਿਸੇ ਨਾ ਵਿੱਚ ਮੇਰਾ ਬਾਪ ਜਿੰਦੇ। ਛੋਟੀ ਭਾਬੀ ਨੇ ਮਾਰੀ ਓ ਬੋਲੀ ਜਿੰਦੇ, ਛੋਟੀ ਭਾਬੀ ਨੇ ਮਾਰੀ ਓ ਬੋਲੀ ਜਿੰਦੇ, ਸਾਡੇ ਸਹੁਰੇ ਦੀ ਤਾਂ ਕੋਈ ਧੀ ਨਹੀਂ ਓ, ਤੂੰ ਸਾਡੀ ਕਦੋਂ ਦੀ ਆਂ ਨੀ ਨਨਾਣ ਜਿੰਦੇ, ਤੂੰ ਸਾਡੀ ਕਦੋਂ ਦੀ ਆਂ ਨੀ ਨਨਾਣ ਜਿੰਦੇ। ਨਿੱਕਿਆਂ ਹੁੰਦਿਆਂ ਦੇ ਮਰ ਗਏ ਨੇ ਮਾਪੇ ਜਿੰਦੇ, ਨਿੱਕਿਆਂ ਹੁੰਦਿਆਂ ਦੇ ਮਰ ਗਏ ਨੇ ਮਾਪੇ ਜਿੰਦੇ, ਰਹਿੰਦੀ ਸੀ ਮੈਂ ਨਾਨਕਿਆਂ ਦੇ ਕੋਲ ਜਿੰਦੇ, ਰਹਿੰਦੀ ਸੀ ਮੈਂ ਨਾਨਕਿਆਂ ਦੇ ਕੋਲ ਜਿੰਦੇ। ਬਾਹਰੋਂ ਵੀਰਾ ਵੀ ਤੁਰਿਆ ਆਵੇ ਜਿੰਦੇ, ਬਾਹਰੋਂ ਵੀਰਾ ਵੀ ਤੁਰਿਆ ਆਵੇ ਜਿੰਦੇ, ਮੈਨੂੰ ਉਹਨੇ ਵੀ ਨਾ ਦਿੱਤੜਾ ਪਿਆਰ ਜਿੰਦੇ, ਮੈਨੂੰ ਉਹਨੇ ਵੀ ਨਾ ਦਿੱਤੜਾ ਪਿਆਰ ਜਿੰਦੇ। ਜੇ ਕਿਤੇ ਜੀਂਦਾ ਹੁੰਦਾ ਮੇਰਾ ਬਾਪ ਜਿੰਦੇ, ਜੇ ਕਿਤੇ ਜੀਂਦਾ ਹੁੰਦਾ ਮੇਰਾ ਬਾਪ ਜਿੰਦੇ, ਮੈਨੂੰ ਗਲ ਨਾ ਲਾਉਂਦਾ ਆਪ ਜਿੰਦੇ, ਮੈਨੂੰ ਗਲ ਨਾ ਲਾਉਂਦਾ ਆਪ ਜਿੰਦੇ।